ਅੱਜ ਤੱਕ ਬਾਬੇ ਨਾਨਕ ਦਾ ਹੀ ਖੰਡਾ ਖੜਕਦਾ ਸੁਲਤਾਨਪੁਰ ਵਿੱਚ।
ਵਾਹਿਗੁਰੂ।
ਗੁਰੂ ਨਾਨਕ ਸਾਹਿਬ ਦਾ ਹੀ ਪ੍ਰਚਾਰ ਹੈ। ਸੁਲਤਾਨਪੁਰ ਐਸਾ ਕਸਬਾ ਹੈ ਜਿੱਥੇ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਪਹਿਰਾ ਹੈ। ਕਿਤੇ ਰਾਤ ਰਹਿ ਕੇ ਵੇਖਣ ਦੀ ਕੋਸ਼ਿਸ਼ ਕਰਿਆ ਕਰੋ, ਗਏ ਤੇ ਮੁੜ ਗਏ, ਗਏ ਤੇ ਮੁੜ ਗਏ। ਆਪਣੇ ਨਾਲ ਤਾਂ ਵਿਦੇਸ਼ਾਂ ਦੇ ਚੰਗੇ ਨੇ ਜਿਹੜੇ 10-10 ਦਿਨ ਰਹਿ ਕੇ ਜਾਂਦੇ ਨੇ, ਅਸੀਂ ਸ਼ਾਮ ਨੂੰ ਵਾਪਸ। ਗੁਰੂ ਨਾਨਕ ਸਾਹਿਬ ਧਰਤੀ ਤੇ ਆਏ, ਆਪਣੀ ਛਾਪ ਛੱਡ ਗਏ। ਕੀ ਦੇ ਗਏ ਸਾਨੂੰ? ਜਪਜੀ ਸਾਹਿਬ। ਤੇ ਜਪਜੀ ਸਾਹਿਬ ਦੀਆਂ 38 ਪੌੜੀਆਂ ਨੇ, ਇੱਕ ਇੱਕ ਪੌੜੀ ਵਿੱਚ ਉਪਦੇਸ਼ ਹੈ। ਇੱਕ ਇੱਕ ਪੌੜੀ ਜੇ ਚੜ੍ਹਦੇ ਜਾਈਏ ਨਾ, ਕਿ ਇੱਕ ਸਾਲ ਵਿੱਚ ਇੱਕ ਪੌੜੀ ਚੜ੍ਹ ਜਾਈਏ, 38 ਸਾਲਾਂ 'ਚ ਤਾਂ ਵੀ ਸੱਚਖੰਡ ਪਹੁੰਚ ਜਾਵਾਂਗੇ।
ਵਾਹਿਗੁਰੂ।
ਇੱਕ ਸਾਲ ਵਿੱਚ ਵੀ ਇੱਕ ਪੌੜੀ ਕਮਾ ਲਈਏ, ਇੱਕ ਸਾਲ ਵਿੱਚ ਵੀ ਯਾਦ ਕਰ ਲਈਏ, ਇੱਕ ਸਾਲ ਵਿੱਚ ਵੀ ਪੌੜੀ ਅੰਦਰ ਹਿਰਦੇ 'ਚ ਵਸਾ ਲਈਏ, ਤੇ 38 ਪੌੜੀਆਂ ਤੇ 38 ਸਾਲ ਹੀ ਲੱਗੇ ਕਿ ਨਹੀਂ? ਇੱਥੇ 60-60 ਸਾਲ ਹੋ ਗਏ ਨੇ, ਪਤਾ ਨਹੀਂ ਲੱਗਦਾ ਕਿਹੜੀ ਪੌੜੀ ਕੀ ਕਹਿ ਰਹੀ ਹੈ। ਧਰਮ ਦੀ ਪੌੜੀ ਚੜ੍ਹਨਾ ਹੈ। 38 ਪੌੜੀਆਂ ਦਾ ਮਤਲਬ ਮਨ ਨੂੰ ਉਸ ਪਾਸੇ ਲਾਉਣਾ ਹੈ ਕਿ ਚੜ੍ਹਾਈਆਂ ਚੜ੍ਹਦਾ ਹੀ ਜਾ, ਚੜ੍ਹਦਾ ਹੀ ਜਾ। ਜਿਹਦੇ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ ਆਇਆਂ ਤੋਂ ਜਗਤ ਤਰ ਜਾਵੇ ਜੀ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ
ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ। ਪੜ੍ਹੋ ਭੈਣੋ। ਧੰਨ ਧੰਨ ਜੀ ਉਹਨਾਂ, ਧੰਨ ਧੰਨ ਜੀ ਆਉਣਾ। ਜਿਹਦੇ ਆਇਆਂ ਤੋਂ ਜਗਤ ਤਰ ਜੀ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ
ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹਦੇ ਆਇਆਂ ਤੋਂ ਜਗਤ ਤਰ ਜਾਵੇ ਜੀ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ। ਤੂੰ ਵੱਡੇ ਪੁੰਨ ਜਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ, ਤੂੰ ਵੱਡੇ ਪੁੰਨ ਜਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ।
ਤੂੰ ਵੱਡੇ ਪੁੰਨ ਜਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ।
ਤੂੰ ਵੱਡੇ ਪੁੰਨ
ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ।
ਤਨ ਤੇਰੇ ਨੂੰ ਸੇਵਾ ਮਿਲ ਜੇ, ਤਨ ਤੇਰੇ ਨੂੰ ਸੇਵਾ ਮਿਲ ਜੇ।
ਤਨ ਤੇਰੇ ਨੂੰ ਸੇਵਾ ਮਿਲ ਜੇ, ਤਨ ਤੇਰੇ ਨੂੰ ਸੇਵਾ ਮਿਲ ਜੇ।
ਤਨ ਤੇਰੇ ਨੂੰ ਸੇਵਾ ਮਿਲ ਜੇ, ਤਨ ਤੇਰੇ ਨੂੰ ਸੇਵਾ ਮਿਲ ਜੇ।
ਤਨ ਤੇਰੇ ਨੂੰ ਸੇਵਾ ਮਿਲ ਜੇ, ਤਨ ਤੇਰੇ ਨੂੰ ਸੇਵਾ ਮਿਲ ਜੇ।
ਮਨ ਨੂੰ ਮਿਲ ਜੇ ਬਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ। ਮਨ ਨੂੰ ਮਿਲ ਜੇ ਬਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ।
ਮਨ ਨੂੰ ਮਿਲ ਜੇ ਬਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ। ਮਨ ਨੂੰ ਮਿਲ ਜੇ ਬਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਤਿਗੁਰਾਂ ਦਾ।
ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਤਿਗੁਰਾਂ ਦਾ।
ਮੇਲਾ ਹੋਇਆ, ਮੇਲਾ ਹੋਇਆ ਸਤਿਗੁਰ ਦਾ ਜੀ, ਮੇਲਾ ਹੋਇਆ ਸਤਿਗੁਰ ਦਾ।
ਮੇਲਾ ਹੋਇਆ ਸਤਿਗੁਰ ਦਾ ਜੀ, ਮੇਲਾ ਹੋਇਆ ਸਤਿਗੁਰ ਦਾ।
ਤੂੰ ਵੱਡੇ ਪੁੰਨ ਜਾਣੀ ਜਿੰਦੜੀਏ, ਤੂੰ ਵੱਡੇ ਪੁੰਨ ਜਾਣੀ।
ਤੂੰ ਵੱਡੇ ਪੁੰਨ ਜਾਣੀ ਜਿੰਦੜੀਏ, ਤੂੰ ਵੱਡੇ
ਪੁੰਨ ਜਾਣੀ। ਵੱਡੇ ਪੁੰਨ ਜਾਣੋ ਜੇ ਕਿਤੇ ਸਤ ਸੰਗਤ ਦਾ ਮੇਲਾ ਹੋ ਜੇ। ਗੁਰੂ ਨਾਨਕ ਸਾਹਿਬ ਨੇ ਇੰਨੀਆਂ ਦਾਤਾਂ ਦਿੱਤੀਆਂ, ਕਿਤੇ ਵਿਚਾਰ ਕੇ ਵੇਖੋ, ਕਿਤੇ ਸੋਚ ਕੇ ਵੇਖੋ ਕਿ ਬਾਬਾ ਜੀ, ਤੁਹਾਡਾ ਦੇਣ ਅਸੀਂ ਇੱਕ ਜਨਮ 'ਚ ਤਾਂ ਦੇ ਹੀ ਨਹੀਂ ਸਕਦੇ। ਇੰਨੀਆਂ ਦਾਤਾਂ, ਇੰਨੀਆਂ ਬਖਸ਼ਿਸ਼ਾਂ ਤੁਸੀਂ ਸਾਡੇ ਤੇ ਕੀਤੀਆਂ, ਅਸੀਂ ਤਾਂ ਅਕਿਰਤ ਕਰਨਾ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦੇ। ਜਿਹੜੀ ਸੰਗਤ ਰੋਜ਼ ਪ੍ਰਭਾਤ ਫੇਰੀ 'ਚ ਆਉਂਦੀ ਹੈ, ਉਹਨਾਂ ਦਾ ਰੋਜ਼ ਹੀ ਗੁਰਪੁਰਬ ਹੈ, ਰੋਜ਼ਾਨਾ ਹੀ। ਸਾਲਾਂ ਬੱਧੀ ਕਈ ਆਉਂਦੇ ਗੁਰਦੁਆਰਾ ਜਾਂ ਮੰਦਰ, ਕੋਈ ਮਹੀਨੇ ਬਾਅਦ। ਹੁਣ ਤਾਂ ਕੰਮ ਹੋਰ ਹੀ ਚੱਲ ਪਿਆ। ਉਹ ਕਹਿੰਦੇ ਐਤਵਾਰ ਚੁਪਹਿਰਾ ਕੱਟਿਓ, ਲੋੜ ਹੀ ਨਹੀਂ, ਬਸ।
ਵਾਹਿਗੁਰੂ।
ਗੁਰਦੁਆਰਿਆਂ 'ਚ ਤਾਲੇ ਲਾ ਦਿਓ 6 ਦਿਨ, ਬਸ ਚੁਪਹਿਰਾ ਹੋ ਗਿਆ, ਕਹਾਣੀ ਖਤਮ। ਉਹ ਇੰਨੇ ਨਾਲ ਹੀ ਖੁਸ਼ ਨੇ। ਤੇ ਜਿਹਦੇ ਚੁਪਹਿਰੇ ਤੇ ਜਾਂਦੇ ਹੋ, ਉਹਦਾ ਕਿਤੇ ਜੀਵਨ ਤਾਂ ਪੜ੍ਹ ਕੇ ਵੇਖ ਲਓ।
ਉਸ ਬਾਬੇ ਦਾ ਜੀਵਨ 49 ਸਾਲ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਉਸ ਨੇ ਪ੍ਰਚਾਰ ਕੀਤਾ ਤੇ ਫਿਰ ਅਖੀਰਲੇ ਦਿਨਾਂ 'ਚ ਆ ਕੇ ਸਿਰ ਭੇਟਾ ਕਰਤਾ।
ਵਾਹਿਗੁਰੂ।
ਉਸ ਬਾਪੂ ਨੇ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਨੇ। ਉਹਨਾਂ ਦਾ ਜੀਵਨ ਗੁਰੂ ਦੀ ਬੇਅਦਬੀ ਨਹੀਂ ਝੱਲੀ ਗਈ। ਹਰਿਮੰਦਰ ਸਾਹਿਬ ਦੇ ਸਰੋਵਰ ਦੀ ਬੇਅਦਬੀ ਨਾ ਸਹਿੰਦੇ ਹੋਏ ਸੀਸ ਅਰਪਣ ਕਰਤਾ। ਉਸ ਬਾਪੂ ਨੇ ਅੰਮ੍ਰਿਤ ਛਕਿਆ ਸੀ, ਅੰਮ੍ਰਿਤ ਦੀ ਪਾਵਰ ਉਹਨੇ ਵਿਖਾਈ। ਤੇ ਸਾਡੇ ਹਾਲ ਕੀ ਨੇ ਉੱਥੇ ਵੇਖੋ ਜਾ ਕੇ ਐਤਵਾਰ। ਗੁਰਮੁਖੋ, ਜੇ ਕੱਲੀਆਂ ਦਾਤਾਂ ਦੀ ਗੱਲ ਕਰੀਏ ਨਾ ਤੇ ਅੰਮ੍ਰਿਤਸਰ ਨਹੀਂ ਮਿਲਦੀਆਂ, ਜਿੱਥੇ ਗੁਰਦੁਆਰਾ ਉੱਥੇ ਮਿਲਦੀਆਂ। ਜਿੱਥੇ ਗੁਰੂ ਗ੍ਰੰਥ ਸਾਹਿਬ ਹੈ, ਆਪਣੀ ਛੋਟੀ ਸੋਚ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਿਤੇ ਛੋਟਾ ਕਿਤੇ ਵੱਡਾ ਬਣਾਤਾ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਸੋਚ ਨਾਲ, ਇਹ ਸਾਡੀ ਸੋਚ ਹੈ, ਛੋਟਾ ਗੁਰਦੁਆਰਾ ਵੱਡਾ ਗੁਰਦੁਆਰਾ। ਇਹਦਾ ਮਤਲਬ ਬਿਲਡਿੰਗ ਹੀ ਵੇਖ ਲਈ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ ਉਹ ਨਹੀਂ ਵੇਖਿਆ ਵੀ ਸਾਰੀਆਂ ਥਾਵਾਂ ਤੇ ਬਾਬਾ ਇੱਕੋ ਹੀ ਹੈ। ਵੱਡਾ ਨਾ ਹੋਵੇ
ਘਾਟ ਨਾ ਜਾਏ।
ਇਹ ਬਚਨ ਗੁਰੂ ਨਾਨਕ ਸਾਹਿਬ ਦੇ ਕਿ ਨਹੀਂ? ਨਾ ਉਹ ਵੱਡਾ ਹੈ ਤੁਹਾਡੇ ਕਹਿਣ ਤੇ, ਨਾ ਉਹਨੇ ਛੋਟਾ ਹੋ ਜਾਣਾ। ਕੀਮਤ ਪਾਏ ਨਾ
ਕਹਿਆ ਜਾਏ।
ਰਹਿ ਜਾਏ।
ਕਹਿਆ ਜਾਏ। ਪੜੋ ਸਾਰੇ। ਧੰਨ ਗੁਰੂ ਨਾਨਕ ਪਾਤਸ਼ਾਹ, ਅਸੀਂ ਨਿਮਾਣੇ ਹੋ ਕੇ ਆਏ ਹਾਂ, ਸਾਡੀ ਕਲਿਆਣ ਕਰੋ, ਸਾਨੂੰ ਐਸੀ ਬਖਸ਼ਿਸ਼ ਕਰੋ, ਸਾਨੂੰ ਐਸੀ ਬੁੱਧ ਦਿਓ ਜਿਹਦੇ ਨਾਲ ਅਸੀਂ ਤੁਹਾਡੀ ਬਾਣੀ ਨੂੰ, ਤੁਹਾਡੀ ਸੇਵਾ ਨੂੰ, ਤੁਹਾਡੇ ਦਰ ਨੂੰ ਸਮਝ ਸਕੀਏ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ।
ਸੋ ਕਰਕੇ ਸਮਾਲੇ।
ਉਹ ਦਰ ਕਿਹੋ ਜਿਹਾ ਹੈ ਜਿੱਥੇ ਹਰ ਵਕਤ ਸੰਭਾਲ ਹੁੰਦੀ ਹੈ ਨਿਰੰਕਾਰ ਦੀ ਬਾਣੀ ਦੀ? ਉਹ ਇੱਕੋ ਹੀ ਦਰ ਹੈ ਧੰਨ ਗੁਰੂ ਨਾਨਕ ਪਾਤਸ਼ਾਹ। ਉੱਥੇ ਤਾਂ ਵਾਜੇ ਵੱਜੀ ਜਾਂਦੇ ਨੇ, ਉੱਥੇ ਛੈਣੇ ਵੱਜੀ ਜਾਂਦੇ ਨੇ, ਉੱਥੇ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਉੱਥੇ ਤਾਂ ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ। ਜਿਹੜਾ ਤੁਸੀਂ ਕਹਿੰਦੇ ਵੀ ਰੱਬ ਹੈ ਜੀ, ਇਹ ਤਾਂ ਰੱਬ ਨੇ ਜੀ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ।
ਪ੍ਰਵਾਨ।
ਓਏ ਉਹ ਰੱਬ ਕਿੱਥੋਂ ਬਣ ਗਏ? ਪਹਿਲਾਂ ਮਾਈ ਤਾਂ ਪਹਿਲਾਂ ਵਿਆਹ ਦੀ ਉਹਨਾਂ ਨਾਲ, ਤਿੰਨਾਂ ਨਾਲ ਵੀ ਖਿੱਚੀ ਫਿਰ ਇਹਨਾਂ ਨੂੰ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਏਕਾ ਮਾਈ ਜੁਗਤ ਵਿਆਹੀ। ਗੁਰਬਾਣੀ ਦੇ ਗਲਤ ਅਰਥ ਕਰਨ ਵਾਲੇ ਦੇ ਮੂੰਹ 'ਚ ਕੀੜੇ ਪੈਣੇ ਇੱਕ ਦਿਨ, DMC ਚੋਂ ਨਿਕਲਣੇ, PGI ਨਿਕਲਣਗੇ ਜਾ ਕੇ, ਗਲਤ ਅਰਥ ਕਰਦੇ ਜੀ।
ਏਕਾ ਮਾਈ, ਕਿਹੜੀ ਮਾਈ? ਮਾਇਆ। ਕਿਉਂ ਮਾਸਟਰ ਜੀ, ਤੁਸੀਂ ਭਾਸ਼ਾ ਬੜੀਆਂ ਪੜ੍ਹੇ ਹੋ। ਮਾਈ ਸ਼ਬਦ ਮਾਇਆ ਨਾਲ ਸੰਬੰਧਿਤ ਹੈ। ਉਹ ਤਾਂ ਪਹਿਲੇ ਵਿਆਹਤੀ ਤਿੰਨਾਂ ਨਾਲ, ਲੈ ਵੀ ਜੱਗ ਤੇ ਚੱਲੇ ਤੇ ਨਾਲ ਹੀ ਚਮੇੜਤੀ ਹੈ, ਫਿਰ ਲੈ ਲਈ ਫਿਰ ਹੁਣ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ।
ਜੁਗਤ ਵਿਆਹੀ, ਚੇਲੇ ਪਰਵਾਨ, ਦੀਵਾਨ,
ਦੀਵਾਨ।
ਇੱਕ ਜਨਮ ਦੇਣ ਵਾਲਾ, ਇੱਕ ਮਾਰਨ ਵਾਲਾ, ਇੱਕ ਰੋਜੀ ਦੇਣ ਵਾਲਾ ਭੰਡਾਰੀ।
ਵਾਹਿਗੁਰੂ।
ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ
ਚਲਾਵੇ,
ਤਵੈ ਚਲਾ।
ਤਿਵੈ ਚਲਾਵੈ। ਉਹ ਜਦੋਂ ਪਾਵਰ ਖਿੱਚ ਲੈਂਦਾ ਨਾ, ਛੁੱਟੀ ਬਸ ਫਿਰ।
ਵਾਹਿਗੁਰੂ।
ਜਿਵ ਹੋਵੈ ਫਰਮਾਨ।
ਪਰਵਾਨ।
ਕਹਿੰਦੇ ਬਾਬਾ ਜੀ ਕਿਹੜੀਆਂ ਗੱਲਾਂ ਕਰਦੇ ਹੋ, ਅਸੀਂ ਤਾਂ ਵੇਖਿਆ ਹੀ ਨਹੀਂ। ਕਹਿੰਦੇ ਤੁਸੀਂ ਨਹੀਂ ਵੇਖਿਆ, ਉਹ ਤਾਂ ਵੇਖਦਾ ਕਿ ਨਹੀਂ? ਉਹ ਵੇਖਿਆ ਉਹਨਾਂ, ਤੁਹਾਨੂੰ ਨਜ਼ਰ ਨਹੀਂ ਆਉਂਦਾ, ਉਹ ਤਾਂ ਵੇਖਣ ਡਿਆ ਵਾ ਸਾਰਾ ਕੁਝ।
ਨਜ਼ਰ ਨਾ ਆਵੇ,
ਵਾਹਿਗੁਰੂ।
ਉਹ ਵੇਖਿਆ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਡਾਨ। ਬਸ ਇੱਕ ਹੀ ਕੰਮ ਰੱਖੋ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗੇ।
ਆਦੇਸ। ਨਾ ਜੁਗ ਜੁਗ ਏਕੋ ਵੇਸ।
ਕਿਸੇ ਕੌਮ ਦਾ ਕੋਈ ਦੇਵਤਾ ਰੱਬ ਹੋ ਸਕਦਾ ਹੈ, ਕਿਸੇ ਕੌਮ ਦਾ ਕੋਈ ਅਵਤਾਰ ਉਹਨਾਂ ਵਾਸਤੇ ਭਗਵਾਨ ਹੋ ਸਕਦਾ ਹੈ ਤੇ ਹੁੰਦਾ ਹੈ। ਸਾਡੇ ਵਾਸਤੇ ਭਗਵਾਨ ਇੱਕੋ ਹੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਹੈ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਸਾਰੇ।
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ, ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ,
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ, ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ,
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ।
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ।
ਬੰਦਗੀ ਦੀ ਖੈਰ ਝੋਲੀ ਪਾਓ ਸੱਚੇ ਪਾਤਸ਼ਾਹ,
ਬੰਦਗੀ ਦੀ ਖੈਰ ਝੋਲੀ ਪਾਓ ਸੱਚੇ ਪਾਤਸ਼ਾਹ,
ਬੰਦਗੀ ਦੀ ਖੈਰ ਝੋਲੀ ਪਾਓ ਸੱਚੇ ਪਾਤਸ਼ਾਹ।
ਬੰਦਗੀ ਦੀ ਖੈਰ ਝੋਲੀ ਪਾਓ ਸੱਚੇ ਪਾਤਸ਼ਾਹ।
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ।
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ।
ਕਰਿਓ ਕਲਿਆਣ ਨਿਮਾਣੀ ਜ਼ਿੰਦਗੀ ਦੀ, ਕਰਿਓ ਕਲਿਆਣ,
ਸਾਰੀ ਜ਼ਿੰਦਗੀ ਦੀ
ਕਰਿਓ ਕਲਿਆਣ।
ਕਰਿਓ ਕਲਿਆਣ ਇਸ ਜ਼ਿੰਦਗੀ ਨਿਮਾਣੀ ਦਾ,
ਕਰਿਓ ਕਲਿਆਣ ਇਸ ਜ਼ਿੰਦਗੀ ਨਿਮਾਣੀ ਦਾ।
ਹਿਰਦੇ 'ਚ ਵਾਸਾ ਹੋ ਜੇ ਦਾਤਾ ਤੇਰੀ ਬਾਣੀ ਦਾ,
ਹਿਰਦੇ 'ਚ ਵਾਸਾ ਹੋ ਜੇ ਦਾਤਾ ਤੇਰੀ ਬਾਣੀ ਦਾ।
ਹਿਰਦੇ 'ਚ ਵਾਸਾ ਹੋ ਜੇ ਬਾਣੀ ਦਾ,
ਹਿਰਦੇ 'ਚ ਵਾਸਾ ਹੋ ਜੇ ਦਾਤਾ ਤੇਰੀ ਬਾਣੀ ਦਾ।
ਮਨ ਨੂੰ ਦੇ ਦਿਓ ਟਿਕਾਓ ਸੱਚੇ ਪਾਤਸ਼ਾਹ,
ਮਨ ਨੂੰ ਦੇ ਦਿਓ ਟਿਕਾਓ ਸੱਚੇ ਪਾਤਸ਼ਾਹ।
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ,
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ।
ਆਏ ਹਾਂ ਨਿਮਾਣੇ ਭਾਗ ਲਾਓ ਸੱਚੇ ਪਾਤਸ਼ਾਹ,
ਆਏ ਹਾਂ ਨਿਮਾਣੇ ਭਾਗ ਲਾਓ
ਸੱਚੇ ਪਾਤਸ਼ਾਹ। ਜਿਹਨੇ ਬਾਣੀ ਦਾ ਆਸਰਾ ਤੱਕ ਲਿਆ, ਉਪਦੇਸ਼ ਹਰ ਗੁਰਪੁਰਬ ਦਾ ਇੱਕੋ ਹੀ ਹੈ। ਹਰ ਸਾਲ ਮਨਾਓ, ਭਾਵੇਂ ਹਰ ਮਹੀਨੇ ਮਨਾਓ ਤੇ ਭਾਵੇਂ ਰੋਜ਼ ਮਨਾਓ, ਉਪਦੇਸ਼ ਗੁਰੂ ਨਾਨਕ ਦਾ ਇੱਕੋ ਹੀ ਹੈ। ਨਾਮ ਤੋਂ ਬਿਨਾ, ਸੇਵਾ ਤੋਂ ਬਿਨਾ ਤਰਿਆ ਨਹੀਂ ਜਾਣਾ, ਤਾਰਨਾ ਉਹਨੇ ਹੀ। ਕਿੱਡੀ ਖੁਸ਼ੀ ਦੀ ਗੱਲ। ਮੈਂ ਇੱਕ ਪਿਛਲੇ ਹਫ਼ਤੇ ਬੇਨਤੀ ਕੀਤੀ ਸੀ, ਗੁਰਪੁਰਬ ਮਨਾਏ ਜਾਂਦੇ ਨੇ, ਕੰਮ ਸ਼ੁਰੂ ਕਦੋਂ ਹੁੰਦਾ? 8 ਵਜੇ। ਫਿਰ ਗੁਰੂ ਕੇ ਲੰਗਰ ਬਣਦੇ ਨੇ, ਫਿਰ ਸੰਗਤਾਂ ਨੂੰ ਅਨਾਉਂਸਮੈਂਟ ਹੁੰਦਾ, ਲਓ ਹੁਣ ਬਾਬਾ ਜੀ ਬਾਹਰੋਂ ਆਏ ਨੇ, 31,000 ਵਾਲੇ ਉਹ ਲੱਗਣ ਲੱਗੇ ਨੇ, ਛੇਤੀ ਆ ਜਾਓ।
ਵਾਹਿਗੁਰੂ।
ਹੁਣ ਛੇਤੀ ਆਓ, ਕਿਉਂਕਿ ਹੁਣ ਬਾਬਾ ਜੀ ਨੂੰ ਇੰਨੇ ਮਾਇਆ ਦੇਣੀ ਹੈ ਤੇ ਤੁਸੀਂ ਪਹੁੰਚੋਗੇ ਤਾਂ ਹੀ ਫਾਇਦਾ ਹੋਣਾ। ਫਿਰ ਵੀ ਨਹੀਂ ਕੋਈ ਆਉਂਦਾ, ਫਿਰ ਵੀ ਹੌਲੀ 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 ਟਾਈਮ ਵੇਖਦੇ ਰਹਿੰਦੇ। ਗੁਰੂ ਕੇ ਲੰਗਰ ਦਾ ਟਾਈਮ ਤਾਂ 11:45 ਸੀ, ਇਹ 10 ਵਜੇ ਕਹੀ ਜਾਂਦੇ ਆ ਜਾਓ। ਆਖੋ ਸਤਿਨਾਮ ਸ੍ਰੀ ਕਿਉਂਕਿ ਗੁਰਪੁਰਬ ਥੋੜਾ ਮਨਾਉਣਾ ਹੈ, ਆਪਣੇ ਆਪ ਨੂੰ ਰੱਖਣਾ ਅੱਗੇ ਵੀ ਸਾਨੂੰ ਮਨਾਓ ਬਾਬਾ ਜੀ ਪਹਿਲਾਂ।
ਵਾਹਿਗੁਰੂ।
ਤੇ ਆ ਅੰਮ੍ਰਿਤ ਵੇਲੇ ਉੱਠ ਕੇ 4 4:15 ਇਸ਼ਨਾਨ ਪਾਣੀ ਕਰਕੇ ਜਦੋਂ ਸੰਗਤ ਆਉਂਦੀ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ, ਇੱਕ ਸਿੱਖ ਦੋਇ ਸਾਧ ਸੰਗਤ ਪੰਜੀ ਪਰਮੇਸ਼ਰ।
ਵਾਹਿਗੁਰੂ।
ਇੱਕ ਸਿੱਖ, ਇੱਕ ਸਾਹਮਣੇ ਤੇ ਇੱਕ ਇੱਧਰ ਬੈਠਾ ਹੋਵੇ ਸੰਗਤ ਹੋ, ਤੇ ਜੇ ਪੰਜ ਇਕੱਠੇ ਹੋ ਗਏ ਤੇ ਪਰਮੇਸ਼ਰ ਆ ਗਿਆ ਵਿੱਚ। ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੈ ਪੰਚੇ ਸੋਹੈ, ਪੰਚਾਂ ਕਾ ਗੁਰ ਏਕ ਧਿਆਨ।
ਪੰਜ ਪ੍ਰਧਾਨ, ਦਰਗਹਿ ਮਾ ਦਰ ਰਾਜਾਨ, ਏਕ ਧਿਆਨ।
ਗੁਰਮੁਖੋ, ਤੁਸੀਂ ਤਾਂ ਰੋਜ਼ ਹੀ ਗੁਰਪੁਰਬ ਮਨਾ ਰਹੇ ਹੋ। ਘਰ ਘਰ ਜਾ ਕੇ ਜਿਹਦੇ ਘਰ ਵੀ ਪ੍ਰਭਾਤ ਫੇਰੀ ਜਾਂਦੀ ਹੈ ਨਾ, ਮੈਂ ਭਾਈ ਸਾਹਿਬ ਨੂੰ ਕਿਹਾ ਜੇ ਕੋਈ ਪ੍ਰੋਬਲਮ ਹੈ ਆਪਾਂ ਗੁਰਦੁਆਰੇ ਕਰ ਲੈਂਦੇ ਹਾਂ। ਕਹਿਣ ਲੱਗੇ ਫਿਰ ਸੰਗਤ ਦੇ ਚਰਨ ਤਾਂ ਪਏ ਘਰ ਵਿੱਚ।
ਵਾਹਿਗੁਰੂ।
ਭਾਈ ਬਲਦੇਵ ਸਿੰਘ ਜੀ ਨਾਲ ਮੇਰਾ ਕਾਫੀ ਲੰਮੇ ਸਮੇਂ ਤੋਂ ਪਿਆਰ ਹੈ। ਇਹਨਾਂ ਦੇ ਪਿਤਾ ਜੀ ਜਥੇਦਾਰ ਸਰਦਾਰ ਸ਼ਮਸ਼ੇਰ ਸਿੰਘ ਜੀ, ਬੜੇ ਪਿਆਰ ਵਾਲੇ ਸੀ। ਪਿੰਡ ਵੀ ਜਾਣਾ, ਢਾਣੀ ਵਿੱਚ ਕੀਰਤਨ ਕਰਨਾ, ਉਹਨਾਂ ਨੇ ਇੰਨਾ ਪਿਆਰ ਬਖਸ਼ਣਾ। ਉਹਨਾਂ ਦਾ ਪਰਿਵਾਰ, ਭਾਈ ਬਲਦੇਵ ਸਿੰਘ, ਭਾਈ ਰੇਸ਼ਮ ਸਿੰਘ ਆਸਟ੍ਰੇਲੀਆ, ਭਾਈ ਹਰਜਿੰਦਰ ਸਿੰਘ ਕੈਨੇਡਾ, ਪੋਤਰਾ ਭੁਪਿੰਦਰਪਾਲ ਸਿੰਘ, ਬੱਚੀ ਮਨਪ੍ਰੀਤ ਕੌਰ, ਬੱਚੇ ਵੀ ਕੈਨੇਡਾ ਨੇ, ਬੜੀ ਬਖਸ਼ਿਸ਼ ਹੋਈ ਮਹਾਰਾਜ ਦੀ। ਸੋ ਕਿਸੇ ਗੱਲ ਤੋਂ ਵੀ, ਕਿਤੇ ਗੁਰੂ ਕੇ ਲੰਗਰਾਂ ਤੋਂ, ਗੁਰਪੁਰਬ ਤੋਂ, ਕਿਸੇ ਪਾਸਿਓਂ ਕਦੇ ਨਾਂਹ ਨਹੀਂ ਕੀਤੀ ਅੱਜ ਤੱਕ। ਸੋ ਲਗਾਤਾਰ ਰੋਜ਼ ਗੁਰੂ ਸਾਹਿਬ ਦੀ ਕਿਰਪਾ ਨਾਲ, ਬਖਸ਼ਿਸ਼ ਨਾਲ ਸੰਗਤਾਂ ਆਉਂਦੀਆਂ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਮੱਥਾ ਟੇਕਦੇ ਹੈ। ਬੜੇ ਲੋਕ ਨੇ ਜਿਹੜੇ ਪੁੱਠਾ ਸਿੱਧਾ ਵੀ ਬੋਲਦੇ ਨੇ ਪ੍ਰਭਾਤ ਫੇਰੀ, ਐਵੇਂ ਚੁੱਕੀ ਫਿਰਦੇ ਗਲੀਆਂ 'ਚ, ਆਹ ਕਰਦੇ ਐ, ਉਹ ਕਰਦੇ ਐ। ਬਾਬਾ ਜੀ ਕਹਿੰਦੇ, ਆਪ ਨਾ ਦੇ ਚੁੱਲੂ ਭਰ ਪਾਣੀ, ਤੇ ਨਿੰਦੈ ਜਿਨ ਗੰਗਾ। ਪਾਣੀ ਘੁੱਟ ਪਿਆ ਨਹੀਂ ਸਕਦੇ, ਨਿੰਦਿਆ ਉਹਨਾਂ ਦੀ ਕਰਦੇ ਜਿਨ੍ਹਾਂ ਨੇ ਗੰਗਾ ਲਿਆਂਦੀ।
ਵਾਹਿਗੁਰੂ।
ਆਪ ਉੱਠ ਨਹੀਂ ਸਕਦੇ। ਗੱਲਾਂ ਹਰਿਮੰਦਰ ਸਾਹਿਬ 'ਚ ਰੋਜ਼ ਪ੍ਰਭਾਤ ਫੇਰੀ ਹੁੰਦੀ ਹੈ, ਬੜੇ ਵਿਰਲਿਆਂ ਨੂੰ ਪਤਾ ਹੈ, ਰੋਜ਼ਾਨਾ, ਤੇ ਦੋ ਟਾਈਮ ਹੁੰਦੀ ਹੈ। ਸੰਧਿਆ ਫੇਰੀ ਵੱਖਰੀ ਹੁੰਦੀ ਸ਼ਾਮ ਨੂੰ, ਪ੍ਰਭਾਤ ਫੇਰੀ ਸਵੇਰੇ ਵੱਖਰੀ ਹੁੰਦੀ, ਦੋਨੋਂ ਟਾਈਮ। ਤੇ ਗੁਰਮੁਖੋ, ਇਹ ਬਾਬਾ ਬੁੱਢਾ ਜੀ ਦੀ ਕਿਰਪਾ ਹੋਈ, ਬਾਬਾ ਬੁੱਢਾ ਸਾਹਿਬ ਦੀ, ਜਿਨ੍ਹਾਂ ਨੇ ਚੌਂਕੀਆਂ, ਝੰਡੇ, ਬੁੰਗੇ ਜੁਗੋ ਜੁਗ ਅਟਲ ਕਰਤੇ ਉਹਨਾਂ। ਦੇਣ ਹੈ ਬਾਬਾ ਜੀ ਦੀ। ਗੁਰੂ ਨਾਨਕ ਸਾਹਿਬ ਜਦੋਂ ਸੱਚਖੰਡ ਚਲੇ ਗਏ ਸੀ ਨਾ, ਜੋਤੀ ਜੋਤ ਸਮਾ ਗਏ ਸੀ, ਤੇ ਬਾਬਾ ਬੁੱਢਾ ਜੀ ਨੇ ਇਹ ਪ੍ਰਭਾਤ ਫੇਰੀਆਂ ਆਰੰਭ ਕਰਤੀਆਂ ਕਿ ਗੁਰੂ ਦੇ ਆਲੇ ਦੁਆਲੇ ਪਰਕਰਮਾ ਕਰਨੀ ਹੈ ਨਾਮ ਜਪ ਕੇ। ਉਹ ਪਰੰਪਰਾ ਫਿਰ ਹਰਿਮੰਦਰ ਸਾਹਿਬ ਚ ਆ ਗਈ। ਹਰਿਮੰਦਰ ਸਾਹਿਬ ਦੀਆਂ ਪਰਕਰਮਾ 'ਚ ਨਾਮ ਜਪ ਕੇ ਫਿਰ ਸਿੰਘ ਅੰਦਰ ਜਾਂਦੇ ਨੇ। ਫਿਰ ਰਹਿਰਾਸ ਤੋਂ ਬਾਅਦ, ਆਰਤੀ ਤੋਂ ਬਾਅਦ ਫਿਰ ਅਰਦਾਸ ਹੁੰਦੀ। ਅਰਦਾਸ ਹੁੰਦੀ ਕਿ ਚੌਂਕੀਆਂ ਆਈਆਂ ਨੇ, ਸੰਧਿਆ ਫੇਰੀ ਆਈ ਹੈ, ਸਮਾਪਤੀ ਹੋਈ ਹੈ, ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਹੁੰਦੀ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਤੇ ਤਾਂ ਖਾਸ ਗੱਲ ਇੱਕ ਵੇਖੀ ਕਿ ਜਦੋਂ ਅਰਦਾਸ ਹੋਈ, ਸਿੰਘ ਸਾਹਿਬ ਨਹੀਂ ਉੱਠੇ। ਸਿੰਘ ਸਾਹਿਬ ਨਹੀਂ ਉੱਠਦੇ। ਅਰਦਾਸੀਆ ਅਰਦਾਸ ਕਰਦਾ ਹੈ, ਸੰਗਤ ਉੱਠਦੀ ਹੈ, ਸਿੰਘ ਸਾਹਿਬ ਨਹੀਂ ਉੱਠਦੇ।
ਮੈਂ ਕਿਹਾ ਵੀ ਇਹ ਮਰਿਆਦਾ ਦੀ ਸਮਝ ਨਹੀਂ ਆਈ ਵੀ ਸਿੰਘ ਸਾਹਿਬ ਨਹੀਂ ਉੱਠੇ। ਕਹਿਣ ਲੱਗੇ, ਸਿੰਘ ਸਾਹਿਬ ਨਹੀਂ, ਬਾਬਾ ਬੁੱਢਾ ਜੀ ਦਾ ਰੂਪ ਹੈ।
ਵਾਹਿਗੁਰੂ।
ਤੇ ਮੈਂ ਕਿਹਾ ਸਾਡੇ ਪਿੰਡ 'ਚ ਹੁੰਦਾ ਨਾ ਕਿਤੇ ਗ੍ਰੰਥੀ, ਉਹਨਾਂ ਫੜ ਕੇ ਉਠਾ ਦੇਣਾ ਸੀ। ਉੱਠਦਾ ਕਿ ਤੈਨੂੰ ਪਿੰਡੋਂ ਕੱਢੀਏ, ਬਣਿਆ ਫਿਰਦਾ ਵਜ਼ੀਰ ਗੁਰੂ ਕਾ ਵੱਡਾ। ਉਹਨਾਂ ਕਿਹਾ ਬਾਬਾ ਬੁੱਢਾ ਜੀ ਉਹਦੀ ਥਾਂ ਤੇ ਬੈਠੇ ਨੇ ਸਿੰਘ ਸਾਹਿਬ, ਇਹ ਨਹੀਂ ਉੱਠਣਗੇ।
ਵਾਹਿਗੁਰੂ।
ਇਹ ਸਾਡੀਆਂ ਮਰਿਆਦਾ ਜਿਹੜੀਆਂ ਨਾ, ਉਹ ਸਾਨੂੰ ਜੀਵਨ ਦਿੰਦੀਆਂ। ਸਾਡੇ ਗੁਰਦੁਆਰਿਆਂ ਦੇ ਨਾਮ ਹੀ ਸਾਨੂੰ ਜੀਵਨ ਦਿੰਦੇ ਨੇ। ਕਿਤੇ ਨਾਮ ਹੀ ਸਾਰੇ ਪੜ੍ਹ ਲਈਏ ਨਾ ਗੁਰਦੁਆਰਾ ਸਾਹਿਬ ਦੇ, ਉਹ ਵੀ ਸਾਨੂੰ ਅੰਦਰੋਂ ਜੀਵਨ ਪੈਦਾ ਕਰਦੇ। ਸੋ ਸਭ ਦਾ ਧੰਨਵਾਦ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ। ਐਤਵਾਰ ਕਰਕੇ 5-7 ਮਿੰਟ ਮੈਂ ਵੱਧ ਲਾਏ ਨੇ। ਸਭ ਦਾ ਧੰਨਵਾਦ, ਜੀ ਆਇਆਂ ਨੂੰ। ਗੁਰੂ ਨਾਨਕ ਜਗਤ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ।